ਜਿਹਦਾ ਅਸਰ ਦੂਰਗਾਮੀ ਹੋ ਸਕਦਾ ਹੈ, ਉਹ ਹੈ ਸੀ। ਹੋਰ ਵੀ ਕਦਮ ਲਏ, ਪਰ ਉਹਨਾਂ ਦੇ ਵਿੱਚ ਸਭ ਤੋਂ ਅਹਿਮ ਕਦਮ ਜਿਹੜਾ ਉਹ ਸੀ ਕਿ ਜਿਹੜੀ ਇੰਡਸ ਵਾਟਰ ਟ੍ਰੀਟੀ ਜਿਹੜੀ ਪਾਕਿਸਤਾਨ ਨਾਲ ਹੋਈ, ਜਲ ਸੰਧੀ, ਸਿੰਧੂ ਜਲ ਸੰਧੀ ਜਿਹਨੂੰ ਕਹਿੰਦੇ ਅਸੀਂ, ਉੱਨੀ ਸੌ ਸੱਠ ਦੀ, ਉਸ ਨੂੰ ਰੱਦ ਕੀ ਰੱਦ ਕਰਨ ਦੀ ਗੱਲ ਕੀਤੀ ਗਈ, ਪਰ ਉਸ ਨੂੰ ਇਸ ਵੇਲੇ ਇੱਕ ਵਾਰ ਉਹਨੂੰ ਸਸਪੈਂਡ ਕੀਤਾ ਗਿਆ, ਉਹਨੂੰ ਰੋਕ ਦਿੱਤਾ ਗਿਆ ਤੇ ਰੋਕ ਲਾ ਦਿੱਤੀ ਗਈ ਕਿ ਇਹ ਹੁਣ ਸੰਧੀ ਇਸ ਵੇਲੇ ਰੋਕ ਦਿੱਤੀ ਗਈ ਹੈ, ਇਹ 'ਤੇ ਅਮਲ ਰੋਕ ਦਿੱਤਾ ਗਿਆ। ਜਿਹਦੇ ਮੁਤਾਬਕ ਜਿਹਦਾ ਅਰਥ ਕੀ ਬਣਦਾ ਸੀ ਕਿ ਜਿਹੜਾ ਭਾਰਤ ਦੇ ਵਿੱਚੋਂ ਦਰਿਆਵਾਂ ਦਾ ਪਾਣੀ ਇਸ ਸੰਧੀ ਅਧੀਨ ਪਾਕਿਸਤਾਨ ਜਾਂਦਾ ਹੈ, ਉਹ ਰੋਕਿਆ ਜਾਏਗਾ। ਤੇ ਇਹ ਇਹ ਮਤਲਬ ਅੰਤਮ ਤੌਰ ਤੇ ਰੱਦ ਕੀਤੀ ਗਈ, ਰੱਦ ਸ਼ਬਦ ਨਹੀਂ ਵਰਤਿਆ ਗਿਆ, ਇਹ ਵਰਤਿਆ ਗਿਆ ਸ਼ਬਦ ਕੈਪਟ ਇਨ ਅਬੇਅੰਸ, ਇਹ ਇਹ ਵਰਤਿਆ ਗਿਆ। ਇਸ ਦਾ ਜਿਹੜਾ ਬਹੁਤ ਹੀ ਇਹ ਕਹਿ ਲਓ ਕਿ ਪਾਕਿਸਤਾਨ ਨੇ ਭੜਕ ਕੇ ਜਵਾਬ ਦਿੱਤਾ ਜਿਹੜਾ ਉਹਦਾ, ਉਹ ਉਹਨਾਂ ਨੇ ਉੱਨੀ ਸੌ ਬਹੱਤਰ ਦੀ ਸ਼ਿਮਲਾ ਜਿਹੜੀ ਸੰਧੀ ਸੀ, ਸ਼ਿਮਲਾ ਸਮਝੌਤਾ ਸੀ ਦੋਵਾਂ ਮੁਲਕਾਂ ਦਾ, ਉਹਨੂੰ ਰੱਦ ਕਰਨ ਦਾ ਐਲਾਨ ਕਰ ਦਿੱਤਾ, ਉਹਨੂੰ ਵੀ ਸਸਪੈਂਡ ਕਰਨ ਦਾ ਐਲਾਨ ਕਰ ਦਿੱਤਾ। ਜਿਸ ਤਰ੍ਹਾਂ ਇਹਨਾਂ ਨੇ ਸੰਧੀ ਕੀਤੀ, ਉਸ ਤਰ੍ਹਾਂ ਉਹਨਾਂ ਕੀਤਾ। ਹੋਰ ਵੀ ਦੋਵੇਂ ਪਾਸੇ ਵੀਜ਼ਿਆਂ ਦੇ ਬਾਰੇ ਵੀ, ਜਿਹੜੇ ਡਿਪਲੋਮੈਟਿਕ ਸੰਬੰਧ ਜਿਹੜੇ ਉਹ ਉਹ ਤੋੜਨ ਦੇ ਬਾਰੇ ਵੀ ਉਹ ਵੀ ਫੈਸਲੇ ਲਏ ਗਏ। ਪਰ ਇਹ ਦੋ ਮੁੱਦੇ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਨੇ ਤੇ ਇਹਨਾਂ ਦਾ ਸਭ ਤੋਂ ਵੱਧ ਇੰਪੈਕਟ ਜਿਹੜਾ ਉਹ ਹੋ ਸਕਦਾ ਹੈ, ਨੈਗੇਟਿਵ ਇੰਪੈਕਟ ਹੀ ਕਹਿ ਸਕਦੇ ਹੋ ਦੋਵੇਂ ਪਾਸੇ। ਤੇ ਇਹ ਦੋਨਾਂ ਮੁੱਦਿਆਂ ਦੀ ਅਸੀਂ ਆਪਣੇ ਦਰਸ਼ਕਾਂ ਨੂੰ ਪੂਰਾ ਵੇਰਵਾ, ਇਹ ਇਹ ਇਹਨਾਂ ਦੇ ਵਿਸਥਾਰ ਕੀ ਹੈ, ਕਿਵੇਂ ਹੈਗੇ, ਕਿਵੇਂ ਜੇ ਰੋਕਣ ਦਾ ਰੋਕ ਜੇ ਸਸਪੈਂਡ ਕੀਤਾ ਤਾਂ ਕੀ ਅਸਰ ਪਏਗਾ, ਤੇ ਇਹਨਾਂ ਦੇ ਜਿਹੜਾ ਅਸਲ ਮੂਲ ਕੀ ਸੀ ਸਮਝੌਤੇ ਜਿਹੜੇ ਹੋਏ, ਸਿਰ ਇਹ ਦੋਨਾਂ ਦੀ ਵਾਰੀ-ਵਾਰੀ ਕਰਾਂਗੇ। ਅੱਜ ਸਿਰਫ ਅਸੀਂ ਗੱਲ ਕਰਾਂਗੇ ਇੰਡਸ ਵਾਟਰ ਟ੍ਰੀਟੀ ਦੀ, ਉਹਦੇ ਨਾਲ ਜੁੜੇ ਸਾਰੇ ਪੱਖਾਂ ਦੀ, ਤੇ ਜੋ ਭਾਰਤ ਸਰਕਾਰ ਨੇ ਲੈਟਰ ਲਿਖਿਆ ਪਾਕਿਸਤਾਨ ਸਰਕਾਰ ਨੂੰ ਕਿ ਕਿਉਂ ਬੰਦ ਕਰ ਰਹੇ ਅਸੀਂ, ਸਾਡਾ ਰਾਈਟ ਕਿਵੇਂ ਹੈ, ਤੇ ਉਹ ਉਹਦੇ ਵਿੱਚ ਮੁੱਦੇ ਜਿਹੜੇ ਕਿਹੜੇ ਕਿਹੜੇ ਮਦਾਂ ਸੀਗੀਆਂ ਉਹਦੀਆਂ ਟ੍ਰੀਟੀ ਦੀਆਂ, ਉਹਦੇ ਵੀ ਚਰਚਾ ਕਰਾਂਗੇ। ਜਿਹੜੀ ਇਹ ਹੈਗਾ ਸ਼ਿਮਲਾ ਸਮਝੌਤਾ, ਉਸ ਦੀ ਚਰਚਾ ਅਸੀਂ ਵੱਖਰੇ ਐਪੀਸੋਡ 'ਚ ਕਰਾਂਗੇ ਅਲੱਗ ਤੌਰ 'ਤੇ। ਹੁਣ ਸਭ ਤੋਂ ਪਹਿਲਾਂ ਇਹ ਫੈਸਲਾ ਤਾਂ ਦੋ ਦਿਨ ਪਹਿਲਾਂ ਅਨਾਉਂਸ ਕਰ ਦਿੱਤਾ ਗਿਆ ਸੀ ਕਿ ਅਸੀਂ ਜੀ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਦੇ ਬੁਲਾਰੇ ਨੇ ਇਹ ਅਨਾਉਂਸ ਕਰਤਾ ਸੀ, ਅਸੀਂ ਸਾਰੇ ਪਬਲਿਸ਼ ਕੀਤਾ, ਦੁਨੀਆ ਭਰ ਨੇ ਪਬਲਿਸ਼। ਪਰ ਉਸ ਤੋਂ ਬਾਅਦ ਇੱਕ ਭਾਰਤ ਸਰਕਾਰ ਨੇ ਬਕਾਇਦਾ ਤੌਰ ਤੇ ਲੈਟਰ ਲਿਖਿਆ, ਚਿੱਠੀ ਲਿਖੀ ਪਾਕਿਸਤਾਨ ਸਰਕਾਰ ਨੂੰ ਕਿ ਅਸੀਂ ਇਹ ਆਹ ਫੈਸਲਾ ਕਰ ਰਹੇ ਹਾਂ ਤੇ ਕਿਉਂ ਕੀਤਾ ਇਹ, ਇਹਦਾ ਲੌਜਿਕ ਕੀ ਹੈ। ਤੇ ਉਹ ਫ- ਰਸਮੀ ਤੌਰ ਤੇ ਜਿਹੜਾ ਇਨਫੋਰਮ ਕੀਤਾ ਗਿਆ, ਉਹ ਪਹਿਲਾਂ ਤਾਂ ਅ, ਜਾਣਨਾ ਜ਼ਰੂਰੀ ਹੈ ਅ, ਸਾਰੇ ਦਰਸ਼ਕਾਂ ਵਾਸਤੇ। ਉਹ ਲੈਟਰ ਦਾ ਜਿਹੜਾ ਮੂਲ ਪਾਠ ਹੈ, ਉਹ ਜਾਣਨਾ ਜ਼ਰੂਰੀ ਹੈ ਤੇ ਉਹਦੇ 'ਚ ਕਾਰਨ ਜਿਹੜੇ ਦੱਸਿਆ। ਇਹ ਲੈਟਰ ਜਿਹੜਾ ਹੈ, ਇਹ ਚੌਵੀ ਅਪ੍ਰੈਲ ਇਹ ਲੈਟਰ ਹੈਗਾ। ਅਸੀਂ ਇਹਦੇ ਵਿੱਚ ਲੈਟਰ ਤੁਹਾਨੂੰ ਵੈਸੇ ਵੀ ਦਿਖਾ ਦਾਂਗੇ। ਇਹ ਚੌਵੀ ਅਪ੍ਰੈਲ ਅ, ਦੋ ਹਜ਼ਾਰ ਪੱਚੀ ਨੂੰ ਭਾਰਤ ਸਰਕਾਰ ਦੇ ਜਿਹੜੇ ਵਾਟਰ ਰਿਸੋਰਸਸ ਜਿਹੜਾ ਅ, ਜਿਹੜਾ ਮਿਨਿਸਟਰੀ ਹੈ, ਮਿਨਿਸਟਰੀ ਆਫ ਜਲ ਸ਼ਕਤੀ, ਹੁਣ ਅ, ਅ, ਇਸ ਵੇਲੇ ਜਲ ਸ਼ਕਤੀ ਮਹਿਕਮਾ ਇਹਦਾ, ਡਿਪਾਰਟਮੈਂਟ ਆਫ ਵਾਟਰ ਰਿਸੋਰਸਸ, ਇਹ ਅ, ਇਹਦੇ ਵੱਲੋਂ ਇਹਦੇ ਜਿਹੜੇ ਸੈਕਟਰੀ ਜੀ ਨੇ ਇਸ ਮਹਿਕਮੇ ਦੇ, ਉਹਨਾਂ ਨੇ ਲਿਖਿਆ, Syed Ali Murtaza, Secretary, Ministry of Water Resources, Pakistan, Islamabad. ਸਾਡੇ ਜਿਹੜੇ ਸੈਕਟਰੀ ਨੇ ਮਹਿਕਮੇ ਦੇ, ਉਹਨਾਂ ਨੇ ਇਹ ਲੈਟਰ ਲਿਖਿਆ ਪਾਕਿਸਤਾਨ ਦੇ ਸੈਕਟਰੀ ਵਾਟਰ ਰਿਸੋਰਸਸ ਨੂੰ ਚੌਵੀ ਅਪ੍ਰੈਲ ਨੂੰ। ਉਹ 'ਚ ਕੀ ਲਿਖਿਆ ਇਹ? This is uh, with reference to Government of India notices sent to Government of Pakistan seeking not- modification of Indi- Indus Water Treaty nineteen sixty under Article uh, twelve three of the treaty. These communications cited fundamental changes in the circumstances that have taken place since the treaty was executed that require a reassessment of obligations under the various articles of treaty read with annexures. ਕੀ ਲਿਖਿਆ ਅ, ਕਿ ਇਹ ਜਿਹੜਾ ਭਾਰਤ ਸਰਕਾਰ ਵੱਲੋਂ ਪਹਿਲਾਂ ਨੋਟਿਸ ਭੇਜੇ ਜਾਂਦੇ ਰਹੇ ਪਾਕਿਸਤਾਨ ਸਰਕਾਰ ਨੂੰ ਕਿ ਇਹਦੇ 'ਚ, ਇਸ ਟ੍ਰੀਟੀ 'ਚ ਮੋਡੀਫਿਕੇਸ਼ਨਸ, ਸੋਧਾਂ ਕੀਤੀਆਂ ਜਾਣੀਆਂ ਅ, ਜ਼ਰੂਰੀ ਹੈ, ਕਿਉਂਕਿ ਕੁਝ ਫੰਡਾਮੈਂਟਲ ਚੇਂਜਸ ਹੋ ਗਈਆਂ ਨੇ। ਇਹ ਸਾਰੇ ਸਿਚੁਏਸ਼ਨ 'ਚ, ਸਾਰੇ ਸਰਕਮਸਟੈਂਸ ਦੇ ਵਿੱਚ ਫੰਡਾਮੈਂਟਲ ਚੇਂਜ ਹੋ ਗਈਆਂ ਤੇ ਇਹਦੇ 'ਚ ਇਹ ਇਸ ਅ, ਇਹਦੇ 'ਚ ਇਸ ਨੂੰ ਰਿਵਿਊ ਕਰਨਾ, ਇਹ ਇਹਦੀ ਅਸੈਸਮੈਂਟ ਨੂੰ ਰਿਵਿਊ ਕਰਨਾ, ਇਹ ਓਬਲੀਗੇਸ਼ਨ ਹੈਗੀ ਤੇ ਇਹ ਕਰਨਾ ਬਣਦਾ ਹੈ। ਇਹ ਇਸ ਵੇਲੇ ਦੀ ਗੱਲ ਨਹੀਂ ਕਰ ਰਹੇ, ਪਿਛਲੇ ਲੈਟਰ ਜਿਹੜੇ ਲਿਖੇ ਆ ਉਹਨਾਂ ਦੀ ਗੱਲ ਕਰ ਰਹੇ ਆ।
ਤੇ ਫਿਰ ਅਗਲੀ ਗੱਲ ਕੀ ਲਿਖੀ ਹੈ? These changes include, ਕਿਹੜੀਆਂ ਚੇਂਜਸ ਹੋਈਆਂ, ਕਿਉਂ ਟ੍ਰੀਟੀ ਅਸੀਂ ਅਮੈਂਡ ਕਰਨਾ ਚਾਹੁੰਦੇ ਆ, ਕਿਉਂ ਇਹ ਰੋਕਣਾ ਚਾਹੁੰਦੇ, ਕੀ ਗੱਲ ਹੈ ਇਹਦੀ ਉਹਦੇ ਚ? These changes include significantly altered population demography. ਪਹਿਲਾ ਕਾਰਨ ਕਿ ਇਹਦਾ ਇੱਕ ਜਿਹੜਾ ਇਹ ਜੇ ਕਿਹੜੀਆਂ ਤਬਦੀਲੀਆਂ ਹੋਈਆਂ, ਹਾਲਾਤ ਕਿਹੜੇ ਬਦਲੇ ਜਿਹਦੇ ਕਰਕੇ ਉਹਦੀ ਮੋਡੀਫਿਕੇਸ਼ਨ ਕਰਨ ਦੀ ਲੋੜ ਹੈ ਟ੍ਰੀਟੀ 'ਚ, ਉਹ ਹੈ ਪਾਪੂਲੇਸ਼ਨ ਦੀ ਡੈਮੋਗ੍ਰਾਫੀ ਚੇਂਜ ਹੋ ਗਈ, ਉਹਦੀ ਬਣਤਰ ਜਿਹੜੀ ਪਾਪੂਲੇਸ਼ਨ ਕਿਤੇ ਸ਼ਹਿਰੀ ਹੋ ਗਈ, ਪੇਂਡੂ ਹੋ ਗਈ, ਰੂਰਲ ਹੋ ਗਈ, ਬੇਸਮੈਂਟ 'ਚ ਹੋ ਗਈ, ਕਿੱਥੇ ਹੋ ਗਈ, ਚੇਂਜ ਹੋ ਗਈ। The need to accelerate the development of clean energy, ਤੇ ਕਲੀਨ ਐਨਰਜੀ ਪੈਦਾ ਕਰਨ ਦਾ ਅ, ਦੀ ਜਿਹੜੀ ਨੀਡ ਹੈ ਉਹਦੀ ਉਹ ਉਹਨੂੰ ਵਿਕਾਸ ਕਰਨਾ ਹੈ, ਇੱਕ ਇਹ ਮਸਲਾ ਨਵਾਂ ਹੈ, ਉਦੋਂ ਨਹੀਂ ਸੀ, ਉੱਨੀ ਸੌ ਸੱਠ ਚ ਨਹੀਂ ਸੀ। And other changes in the assumptions understand underlying the sharing of water under the treaty. ਤੇ ਸ਼ੇਅਰਿੰਗ ਆਫ ਵਾਟਰ ਨਾਲ ਸੰਬੰਧਿਤ ਹੋਰ ਜਿਹੜੇ ਬਦ ਤਬਦੀਲੀਆਂ ਹੋਈਆਂ, ਫਰਜ਼ ਕਰੋ ਪਾਣੀ ਘਟ ਗਿਆ, ਵੱਧ ਗਿਆ, ਉਹੀ ਇਹ ਕਾਰਨ ਹੈ। ਮਤਲਬ ਭਾਰਤ ਸਰਕਾਰ ਨੇ ਜਿਹੜਾ ਇਹ ਲੈਟਰ ਲਿਖਿਆ ਹੈ, ਮੈਂ ਉਹੀ ਪੜ੍ਹ ਕੇ ਸੁਣਾ ਰਿਹਾ। ਅਨਾਉਂਸਮੈਂਟ ਇਹ ਹੀ ਕੀਤੀ ਗਈ ਸੀ ਕਿ ਇਹ ਅ, ਕਿਉਂਕਿ ਇਹ ਪਾਕਿਸਤਾਨ ਨੇ ਇਸ ਤਰ੍ਹਾਂ ਐਟ ਏ ਟਾਈਮ he terrorism ਤੇ ਐਟ ਏ ਟਾਈਮ ਅਸੀਂ ਪਾਣੀ ਦਾ ਜਿਹੜਾ ਅ, ਆਪਸ ਸੰਧੀ ਨਹੀਂ ਚੱਲ ਸਕਦੀ। ਤੇ ਅ, ਪਰ ਜਿਹੜਾ ਲੈਟਰ ਲਿਖਿਆ ਉਹਦੇ ਚ ਪਹਿਲੇ ਦੋ ਰੀਜ਼ਨ ਇਹ ਦਿੱਤੇ ਗਏ ਨੇ ਕਿ ਸਰਕਮਸਟੈਂਸਸ ਚੇਂਜ ਹੋ ਗਏ ਜਿਹਦੇ ਕਰਕੇ ਇਹਦੀ ਮੋਡੀਫਿਕੇਸ਼ਨ ਦੀ ਲੋੜ ਹੈ, ਤੇ ਅਸੀਂ ਪਹਿਲਾਂ ਲਿਖਦੇ ਰਹੇ ਹਾਂ ਤੁਸੀਂ, ਤੇ ਹੁਣ ਉਹਦੇ ਚ ਕਲੀਨ ਐਨਰਜੀ ਦਾ ਮਸਲਾ ਵੀ ਹੈ, ਪਾਣੀ ਦਾ ਦੁਬਾਰਾ ਉਹ ਦੇਖਣ ਦਾ ਮਸਲਾ ਵੀ ਹੈ, ਤੇ ਡੈਮੋਗ੍ਰਾਫੀ ਚੇਂਜ ਹੋ ਗਈ ਪਾਪੂਲੇਸ਼ਨ ਦੀ, ਉਹ ਵੀ ਮਸਲਾ ਹੈ। ਇਸ ਕਰਕੇ ਜੇ ਅਮੈਂਡਮੈਂਟਸ ਦੀ ਲੋੜ ਹੈਗੀ। ਅਗਲਾ ਹੈਗਾ the obligation to honor a treaty in good faith is a fundamental to the treaty. ਦੇਖੋ, ਇਸ ਟ੍ਰੀਟੀ ਜਿਹੜੀ ਹੋਈ, ਸੰਧੀ ਹੋਈ, ਉਹਨੂੰ ਅਹ, ਜਿਹੜੀ ਗੁੱਡ ਫੇਥ 'ਚ, ਮਤਲਬ ਸੁਖਾਵੇਂ ਢੰਗ ਨਾਲ ਇਹਨੂੰ ਲਾਗੂ ਕਰਨਾ, ਉਹ ਇਹਦਾ ਬੁਨਿਆਦੀ ਅਹ, ਮੁੱਦਾ ਸੀ treaty the. However, what have we have seen instead of sustained cross border terrorism by Pakistan targeting the Indian territory of Jammu Kashmir? ਵੀ ਜਿਹੜੀ ਗੁੱਡ ਫੇਥ 'ਚ ਹੋਈ ਸੀ, ਆਪਸੀ ਭਰੋਸੇ 'ਚ ਹੋਈ ਸੀ, ਆਪਸੀ ਵਿਸ਼ਵਾਸ ਨਾਲ ਹੋਈ ਸੀ, ਤੇ ਉਹ ਜ਼ਰੂਰੀ ਸੀ ਉਹਦੇ 'ਚ ਮ- ਕਾਇਮ ਰਹਿਣਾ। ਉਹਦਾ ਫੰਡਾਮੈਂਟਲ ਬੇਸਿਸ ਇਹ ਸੀ ਵੀ ਦੋਵਾਂ ਦਾ ਆਪਸ 'ਚ ਅ, ਮੇਲ ਜੋਲ ਹੈ, ਦੋਵਾਂ ਦੇ ਰਿਲੇਸ਼ਨ ਅੱਛੇ ਨੇ, ਦੋਵਾਂ ਦੀ ਅ, ਜਿਹੜੀ ਭਾਵਨਾਵਾਂ ਅੱਛੀ ਹੈ, ਇੱਕ ਦੂਜੇ ਨਾਲ ਸ਼ੇਅਰਿੰਗ ਕਰ ਰਹੇ ਆ ਵਾਟਰ, ਆਪਸੀ ਅ, ਸ- ਸਹਿਮਤੀ ਨਾਲ ਕੰਮ ਕਰ ਰਹੇ ਆ। ਪਰ ਇਹ ਗੁੱਡ ਫੇਥ ਰਿਹਾ ਨਹੀਂ।
ਕਿਉਂ ਵੀ ਕੀ ਚੇਂਜ ਹੋਈ ਹੈ? ਉਹਦੇ 'ਚ ਕਈ ਕਾਰਨ ਦੱਸਿਆ ਕਿ ਇਹ ਗੁੱਡ ਫੇਥ ਨਹੀਂ ਰਿਹਾ, ਹੁਣ ਇੱਕ ਦੂਜੇ ਤੇ ਭਰੋਸਾ ਨਹੀਂ ਰਿਹਾ। ਤੇ ਕਾਰਨ ਕੀ ਹੈ, ਕਿਉਂ ਨਹੀਂ ਰਿਹਾ? ਇਹ ਹੈ, however, what we have started is sustained cross border terrorism by Pakistan targeting Indian Union Territory of Jammu Kashmir. ਤੇ ਇਹਦਾ ਕੀ ਵਾਰ ਕਾਰਨ ਹੈ ਵੱਡੇ ਭਰੋਸੇ ਦਾ ਜਿਹੜਾ ਆਪਸ 'ਚ ਉਹ ਸੁਖਾਵਾਂ ਨਹੀਂ ਰਿਹਾ ਕਿ ਕ੍ਰਾਸ ਬਾਰਡਰ ਟੈਰਰਿਜ਼ਮ ਟੈਰਰਿਜ਼ਮ ਜਿਹੜਾ ਜੰਮੂ ਕਸ਼ਮੀਰ ਦੀ ਟੈਰੀਟਰੀ 'ਚ ਬਾਰ-ਬਾਰ ਆ ਕੇ ਪਾਕਿਸਤਾਨ ਜਿਹੜਾ ਹੈ ਉਹ ਅ, ਅ, ਦਖਲ ਦਿੰਦਾ ਹੈ, ਅਟੈਕ ਕਰਦਾ ਹੈ ਤੇ ਜਿਹੜੇ ਦਹਿਸ਼ਤਵਾਦੀ ਉਹਨਾਂ ਨੂੰ ਭੇਜਦਾ ਹੈ। ਇਹ ਇਸ ਕਾਰਨ ਇਹ ਹੈਗਾ ਜਿਹਦੇ ਨਾਲ ਇਹ ਭਰੋਸਾ ਆਪਸੀ ਉਹ ਨਹੀਂ ਰਿਹਾ ਸੀ। ਸੋ ਅੱਗੇ ਫਿਰ ਲਿਖਦੇ ਆ, the resulting security uncertainties have directly impeded India's full utilization of its rights under treaty. Resulting, ਇਹ ਸਾਰੇ ਜਿਹੜੇ ਉੱਤੇ ਦੋ ਕਾਰਨ ਦਿੱਤੇ ਆ, ਦੋ ਜਾਂ ਅ, ਤਿੰਨ ਕਾਰਨ ਦਿੱਤੇ ਆ, ਉਹਦਾ ਨਤੀਜੇ ਵਜੋਂ ਭਾਰਤ ਨੇ ਜੋ ਇਹਦੀ ਯੂਟਿਲਾਈਜੇਸ਼ਨ ਇਹ ਇਸ ਟ੍ਰੀਟੀ ਹੇਠਾਂ ਜਿਹੜੇ ਇੰਡੀਆ ਦੇ ਰਾਈਟ ਸੀਗੇ, ਹੱਕ ਸੀ, ਉਹ ਵਰਤਨੇ ਸੀ, ਉਹ ਇੰਡੀਆ ਵਰਤ ਨਹੀਂ ਸਕਦਾ, ਨਹੀਂ ਸਕਿਆ। ਉਹ ਅਸੀਂ ਅੰਡਰ ਯੂਟਿਲਾਈਜੇਸ਼ਨ ਹੋਈ ਆ, ਅਸੀਂ ਯੂਟਿਲਾਈਜ਼ ਨਹੀਂ ਕਰ ਸਕਦੇ ਸਾਡਾ ਜਿੰਨਾ ਇਸ ਟ੍ਰੀਟੀ 'ਚ ਰਾਈਟ ਦੋਵਾਂ ਦੇ ਸੀ। ਉਹ ਕੀ ਕੀ ਰਾਈਟ ਸੀਗੇ ਦੋਵਾਂ ਦੇ, ਮੈਂ ਉਹ ਟ੍ਰੀਟੀ ਦਾ ਪੂਰਾ ਤੁਹਾਨੂੰ ਵੇਰਕਾ ਵੇਰਵਾ ਪੜ੍ਹ ਕੇ ਸੁਣਾਵਾਂਗਾ ਪੁਆਇੰਟ ਬਾਈ ਪੁਆਇੰਟ। ਸੋ ਇਸ ਕਰਕੇ ਭਾਰਤ ਸਰਕਾਰ ਜਿਹੜਾ ਆਪਣਾ ਰਾਤ ਰਾਈਟ ਨਹੀਂ ਵਰਤ ਸਕਦੀ। ਤੇ furthermore, apart from other breaches committed by Pakistan, committed by it, Pakistan has refused to respond to India's request to enter into negotiations as envisaged under treaty and is thus breach of treaty. ਤੇ ਕਾਰਨ ਹੋਰ ਵੱਡਾ ਕੀ ਹੈ ਵੀ ਇਸ ਟ੍ਰੀਟੀ 'ਚ ਇੱਕ ਪ੍ਰੋਵੀਜ਼ਨ ਸੀਗੀ, ਉਹ ਮੈਂ ਪੜ੍ਹ ਕੇ ਵੀ ਸੁਣਾਉਂਗਾ, ਕਿ ਨੈਗੋਸ਼ੀਏਸ਼ਨਸ ਕੀਤੀਆਂ ਜਾਣ ਜਦੋਂ ਟਾਈਮ ਟੂ ਟਾਈਮ, ਜਦੋਂ ਲੋੜ ਪਈ ਉਹਦੇ ਕੋਈ ਚੇਂਜਸ ਕਰਨ ਦੀ, ਅਮੈਂਡ ਕਰਨ ਦੀ। ਤੇ ਇਹਨਾਂ ਦਾ ਕਹਿਣਾ ਕਿ ਪਾਕਿਸਤਾਨ ਨੂੰ ਨੈਗੋਸ਼ੀਏਸ਼ਨ ਕਰਨ ਤੋਂ ਰਿਫਿਊਜ਼ ਕਰ ਰਿਹਾ, ਕਰਦਾ ਰਿਹਾ, ਮਤਲਬ ਇਹ ਨਹੀਂ ਕਿ ਅੱਜ ਵੀ, ਲਗਾਤਾਰ ਕਰ ਰਿਹਾ, ਤੇ ਇਸ ਕਰਕੇ ਇਹ ਟ੍ਰੀਟੀ ਦਾ ਬਰੀਚ ਹੈ। ਮਤਲਬ ਟ੍ਰੀਟੀ ਜਿਹੜੀ ਸੰਧੀ ਹੋਈ, ਉਹਦੀ ਉਲੰਘਣਾ ਪਾਕਿਸਤਾਨ ਨੇ ਇਸ ਕਰਕੇ ਕੀਤੀ, ਇਸ ਰਾਹੀਂ ਕਿ ਉਹ ਨੈਗੋਸ਼ੀਏਸ਼ਨ ਦੀ ਜਿਹੜੀ ਪ੍ਰੋਵੀਜ਼ਨ ਸੀ ਉਹਨੂੰ ਵੀ ਉਹ ਮੰਨ ਨਹੀਂ ਰਿਹਾ, ਨੈਗੋਸ਼ੀਏਸ਼ਨ ਟੇਬਲ ਤੇ ਨਹੀਂ ਆ ਰਿਹਾ ਪਿਛਲੇ ਸਮੇਂ 'ਚ ਜਦੋਂ ਦਾ ਇਹ ਇੰਡੀਆ ਕਹਿ ਰਿਹਾ ਹੈ। ਤੇ ਇਸ ਕਰਕੇ ਉਹ ਬਰੀਚ ਹੈ, ਪਾਕਿਸਤਾਨ ਨੇ ਬਰੀਚ ਕੀਤਾ ਟ੍ਰੀਟੀ ਦਾ, ਮਤਲਬ ਉਹਦੀ ਉਲੰਘਣਾ ਕੀਤੀ ਹੈ ਉਹਦੀ ਸਮਝੌਤੇ ਦੀ। ਤੇ ਇਹ ਕਾਰਨ ਅਸੀਂ ਇਸ ਕਰਕੇ ਇਸ ਨੂੰ ਫਿਰ ਅੱਗੇ ਲਿਖਦੇ ਆ, "The Government of India has hereby decided that the Indus Water Treaty nineteen sixty will be held in abeyance with immediate effect." ਇਸ ਕਰਕੇ, ਆਹ ਕਾਰਨਾਂ ਕਰਕੇ ਜਿਹੜੀ ਇਹ ਟ੍ਰੀਟੀ ਜਿਹੜੀ ਆ ਉਹ ਅਬੇਅੰਸ ਰੱਖੇ, ਮਤਲਬ ਰੋਕ ਦਿੱਤੀ ਗਈ ਹੈ, ਉਹਦੇ ਰੋਕ ਤਾਂ ਲਾ ਦਿੱਤੀ ਗਈ ਹੈ, ਉਹਦੀ ਇੰਪਲੀਮੈਂਟੇਸ਼ਨ ਰੋਕ ਦਿੱਤੀ ਗਈ ਹੈ। ਇਹ ਜਿਹੜਾ ਕਾਰਨ ਇਹ ਲੈਟਰ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਲਿਖਿਆ, ਉਹਨਾਂ ਦੀ ਪਾਕਿਸਤਾਨ ਗਵਰਨਮੈਂਟ, ਉਹਦੇ ਵਿੱਚ ਲਿਖੇ ਗਏ ਆ। ਮੀਨਸ ਕਿ ਇਹਦੇ ਵਿੱਚ ਬੇਸਿਸ ਜਿਹੜਾ ਬਣਾਇਆ ਗਿਆ ਉਹ ਨਿਰੋਲ ਇਹ ਨਹੀਂ ਕਿ ਪਹਿਲਗਾਮ ਤੇ ਜੋ ਹਮਲਾ ਹੋਇਆ ਜਾਂ ਟੈਰਰਿਜ਼ਮ ਦੇ ਜੋ ਦਹਿਸ਼ਤਵਾਦ ਜਾਂ ਅੱਤਵਾਦ ਜਿਹੜਾ ਉਹ ਉਹ ਪਾਕਿਸਤਾਨ ਦੇ ਰਾਹੀਂ ਹੁੰਦਾ, ਜਿਹੜੇ ਕਿ ਭਾਰਤ ਦਾ ਦੋਸ਼ ਹੈ ਕਿ I S I ਕਰਾਉਂਦੀ ਹੈ, ਉਹਨਾਂ ਦੇ ਉਹਨਾਂ ਦੇ ਕਰਿੰਦੇ ਜਾਂ ਉਹਨਾਂ ਦੇ ਹਾਇਰ ਕੀਤੇ ਹੋਏ, ਉਹਨਾਂ ਦੇ ਭਾੜੇ ਦੇ ਲਏ ਹੋਏ ਕਰਾਉਂਦੇ ਨੇ ਜਾਂ ਉੱਧਰੋਂ ਆਉਂਦੇ ਨੇ ਪਾਕਿਸਤਾਨ ਦੇ ਕਿਸੇ ਨਾ ਕਿਸੇ ਰੂਪ 'ਚ ਘੁਸਪੈਠੀਏ ਆਉਂਦੇ ਨੇ। ਇਹ ਇਹ ਇੱਕ ਕਾਰਨ ਹੈ, ਪਰ ਉਹਦੇ 'ਚ ਜਿਹੜੇ ਬਾਕੀ ਕਾਰਨ ਦੱਸੇ ਨੇ ਵੀ ਇਹ ਟ੍ਰੀਟੀ ਕਿਉਂ ਅਸੀਂ ਕੈਪਟ ਸੀ, ਉਹ ਕਾਰਨ ਵੀ ਮੈਂ ਐਕਸਪਲੇਨ ਕਰਤੇ ਨੇ। ਸੋ ਟ੍ਰੀਟੀ ਦਾ ਮਤਲਬ ਕੀ ਹੈ ਕਿ ਟ੍ਰੀਟੀ ਨੂੰ ਜਾਂ ਉਸ ਸੰਧੀ ਨੂੰ ਇਹ ਕਹਿ ਕੇ ਉਹ ਕਾਰਨ ਬਣਾਇਆ ਗਿਆ ਜਿਹੜੀ ਦਹਿਸ਼ਤਵਾਦ ਦਾ, ਕਿ ਇਹ ਜਿਹੜੀ ਸੰਧੀ ਦੇ ਵਿੱਚ ਭਰੋਸਾ ਸੀ ਇੱਕ ਦੂਜੇ ਤੇ, ਸੁਖਾਵਾਂ ਸੀ। ਹੁਣ ਜਦੋਂ ਆਪਸੀ ਸਹਿਮਤੀ ਨਹੀਂ, ਭਰੋਸਾ ਨਹੀਂ ਰਿਹਾ, ਤੇ ਫਿਰ ਕਿਉਂ ਨਹੀਂ ਰਿਹਾ ਭਰੋਸਾ? ਕਿਉਂਕਿ ਉਹ ਜੰਮੂ ਕਸ਼ਮੀਰ 'ਚ ਬਾਰ-ਬਾਰ ਦਖਲ ਦਿੰਦਾ ਆਪਣੀ ਟੈਰਰਿਜ਼ਮ ਰਾਹੀਂ, ਇਹ ਕਰਕੇ ਸਾਡਾ ਭਰੋਸਾ ਰਿਹਾ। ਇਹ ਇੱਕ ਕਾਰਨ ਹੈ। ਬਾਕੀ ਕਾਰਨ ਕਿਉਂ ਇਹ ਅਸੀਂ ਰੱਦ ਕੀਤੀ ਹੈ, ਉਹ ਅਸੀਂ ਵੱਖਰੇ ਨੇ, ਉਹ ਐਕਸਪਲੇਨ ਮੈਂ ਕਰ ਦਿੱਤੇ ਨੇ। ਤੋ ਸੋ ਇਸ ਟ੍ਰੀਟੀ ਨੂੰ ਰੋਕਣ ਦਾ ਜਾਂ ਸੰਧੀ ਨੂੰ ਰੋਕਣ ਦਾ ਦੇ ਜਿਹੜੇ ਕਾਰਨ ਨੇ, ਉਹਦੇ ਵਿੱਚ ਹੋਰ ਕਾਰਨ ਵੀ ਜੋੜੇ ਗਏ ਨੇ, ਜਿਹੜੇ ਕਿ ਉਹਨਾਂ ਦੀਆਂ ਉਸ ਦੀਆਂ ਪ੍ਰੋਵੀਜ਼ਨਸ ਨੇ ਜਿਹੜੀਆਂ ਟ੍ਰੀਟੀ ਦੇ, ਉਹਨਾਂ ਨੂੰ ਬੇਸਿਸ ਬਣਾਇਆ ਗਿਆ, ਨਾ ਕਿ ਸਿਰਫ ਇਸ ਟੈਰਰਿਜ਼ਮ ਵਾਲੀ ਗੱਲ ਨੂੰ ਸਿਰਫ ਇਹ ਬਣਾਇਆ, ਪਰ ਬਾਕੀ ਜਿਹੜੀਆਂ ਲੌਜਿਕ ਜਿਹੜਾ ਦਿੱਤਾ ਗਿਆ ਕਿ ਉਹ ਉਹ ਮੈਂ ਪੜ੍ਹ ਕੇ ਸੁਣਾਤਾ। ਉਹ ਇਹ ਲੈਟਰ ਜੇ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਲਿਖਿਆ। ਹੁਣ ਇਹ ਵੀ ਇਹ ਜਿਹੜੀ ਸੰਧੀ ਸੀ, ਉਹਦੇ ਮੇਨ ਫੀਚਰਸ ਕੀ ਸੀਗੇ, ਉਹਦੇ ਮੇਨ ਜਿਹੜੇ ਕੀ ਉਹਦੇ ਵਿੱਚ ਪੁਆਇੰਟਸ ਕੀ ਸੀ, ਸੰਧੀ ਹੈ ਕੀ, ਉਹਦਾ ਵੇਰਵਾ ਜਾਂ ਉਹਦੇ ਵਿੱਚ ਇਹ ਜਿਹੜੀਆਂ ਗੱਲਾਂ ਹੁਣ ਭਾਰਤ ਸਰਕਾਰ ਨੇ ਕੀਤੀਆਂ ਵੀ ਤੁਸੀਂ ਨੈਗੋਸ਼ੀਏਸ਼ਨ ਟੇਬਲ ਤੇ ਨਹੀਂ ਆ ਰਹੇ, ਬੜੀ ਦੇਰ ਤੋਂ ਅਸੀਂ ਕਹਿ ਰਹੇ ਹਾਂ ਕਿ ਅਮੈਂਡਮੈਂਟ ਕਰਨ ਦੀ ਲੋੜ ਹੈ, ਡੈਮੋਗ੍ਰਾਫੀ ਚੇਂਜ ਹੋ ਗਈ, ਸਰਕਮਸਟੈਂਸਿਸ ਚੇਂਜ ਹੋ ਗਏ, ਤੇ ਫਿਰ ਇਹਨੂੰ ਇਹਦੇ 'ਚ ਸੋਧਾਂ ਕਰਨ ਦੀ ਲੋੜ ਹੈ ਟ੍ਰੀਟੀ 'ਚ, ਉਹ ਤੁਸੀਂ ਟੇਬਲ ਤੇ ਨਹੀਂ ਆ ਰਹੇ, ਗੱਲ ਹੀ ਨਹੀਂ ਕਰ ਰਹੇ। ਪਾਕਿਸਤਾਨ ਗੱਲ ਹੀ ਨਹੀਂ ਕਰ ਰਿਹਾ, ਇੱਕ ਪਾਸੇ ਗੱਲ ਨਹੀਂ ਕਰ ਰਿਹਾ, ਦੂਜੇ ਪਾਸੇ ਸਾਡੇ ਦਹਿਸ਼ਤਵਾਦ ਨੂੰ ਹਵਾ ਦੇ ਰਿਹਾ, ਦਹਿਸ਼ਤ ਹਮਲੇ ਕਰਵਾ ਰਿਹਾ। ਸੋ ਇਸ ਕਰਕੇ ਇਹ ਅਸੀਂ ਇਹਨੂੰ ਰੱਖਦੇ ਹਾਂ ਉੱਧਰ।
ਜਿਹੜੇ ਹੁਣ ਹੈਗੇ ਕਿ ਇਹਦੇ 'ਚ ਫੇਸਬੁੱਕ ਦਾ ਲਾਈਨ ਔਨ ਕਰੀ, ਉਹ ਟ੍ਰੀਟੀ ਹੈ ਕਿ ਵੈਸੇ ਉਹ ਉਹਦੀ ਮੇਨ ਜਿਹੜੀ ਐਕਚੁਅਲ ਵਰਡਿੰਗ ਤਾਂ ਅੰਗਰੇਜ਼ੀ 'ਚ ਹੈ, ਅਸੀਂ ਇਹਨੂੰ ਥੋੜ੍ਹੀ ਸੌਖੀ ਭਾਸ਼ਾ 'ਚ ਪੰਜਾਬੀ 'ਚ ਪੜ੍ਹ ਕੇ ਮੈਂ ਥੋੜ੍ਹੇ ਜਿਹੇ ਪੁਆਇੰਟ ਜਿਹੜੇ ਦੱਸ ਦਿੰਦਾ। ਵਾਟਰ ਟ੍ਰੀਟੀ
ਹਾਂਜੀ।
ਇਹ ਤਾਂ ਉਹ ਹੈ ਸ਼ਿਮਲੇ ਵਾਲਾ ਪਾਣੀ ਵਾਲਾ।
ਅੱਛਾ, ਵਾਟਰ।
ਮੈਂ ਤੁਹਾਨੂੰ ਇਹਦਾ ਆਪ ਦੇ ਮੈਨੂੰ ਇਹਦੇ 'ਚ ਹੈਗਾ। ਇਹ ਉੱਨੀ ਸੌ ਸੱਠ ਵਿੱਚ ਟ੍ਰੀਟੀ ਹੋਈ ਸੀ, ਉੱਨੀ ਸੌ ਸੱਠ ਦੇ ਵਿੱਚ ਦੋਵਾਂ ਮੁਲਕਾਂ 'ਚ। ਅਤੇ ਇਹਦੇ 'ਚ ਇੱਕ ਹੋਰ ਅਹਿਮ ਗੱਲ ਜਿਹੜੀ ਹੈਗੀ ਉਹ ਹੈ ਕਿ ਇਹ ਵਰਲਡ ਬੈਂਕ ਦੀ ਨਿਗਰਾਨੀ ਹੇਠ ਹੋਈ ਸੀ। ਇਹ ਜਿਹੜੀ ਟ੍ਰੀਟੀ ਹੈ, ਸੰਧੀ ਹੈ, ਇਹ ਇਹ ਜਿਹੜਾ ਸ਼ਿਮਲਾ ਸਮਝੌਤਾ ਸੀ ਉਹ ਬਾਈਲੇਟਰਲ ਸੀ, ਦੋ ਤਰਫਾ ਦੋਵਾਂ ਮੁਲਕਾਂ ਦੇ ਵਿਚਕਾਰ ਹੋਇਆ ਸੀ। ਹਾਲਾਂਕਿ ਉਹਦੇ 'ਚ ਵੀ ਬੜੀ ਉਹ ਮਤਲਬ ਜਿਹੜੇ ਬੈਕ ਐਂਡ 'ਤੇ ਜਿਹੜੇ ਵਿਚੋਲੇ ਬਣੇ ਸੀ ਦੂਜੇ ਮੁਲਕਾਂ ਨੇ ਆਪਸ 'ਚ, ਮਤਲਬ ਬਹੁਤ ਵਾਰੀ ਇੱਦਾਂ ਹੁੰਦਾ ਦੋਨਾਂ ਮੁਲਕਾਂ 'ਚ ਲੜਾਈ ਹੁੰਦੀ ਹੈ ਅਤੇ ਫਿਰ ਉਹ ਦੋਨਾਂ ਮੁਲਕਾਂ 'ਚ ਉਹ ਫਿਰ ਹੋਰ ਮੁਲਕ ਕਰਦੇ ਨੇ, ਦਖਲ ਦਿੰਦੇ ਨੇ ਅਤੇ ਉਹ ਉਹਨਾਂ ਨੂੰ ਉਹ ਬੈਕ ਐਂਡ 'ਤੇ ਡਿਪਲੋਮੇਸੀ ਜਿਹੜੀ ਹੈ ਉਹ ਕੰਮ ਕਰਦੀ ਹੈ। ਪਰ ਇਹ ਤੇ ਦੋਵਾਂ ਦੀ ਹੋਈ ਸੀ। ਪਰ ਜਿਹੜੀ ਇਹ ਟ੍ਰੀਟੀ ਹੈਗੀ, ਜਿਹੜੀ ਜਲ ਸੰਧੀ ਹੈ, ਇਹ ਸਿਰਫ ਦੋਵਾਂ ਮੁਲਕਾਂ ਦੀ, ਇਹ ਇੰਟਰਨੈਸ਼ਨਲ ਸੰਧੀ ਹੈ ਸੀ ਅਤੇ ਇਹਦੇ 'ਚ ਵਰਲਡ ਬੈਂਕ ਦਾ ਨਿਗਰਾਨੀ ਜਾਂ ਵਰਲਡ ਬੈਂਕ ਦਾ ਦਖਲ ਜਿਹੜਾ ਉਹ ਉਹ ਹੈ ਸੀ। ਉਹ ਮੈਂ ਤੁਹਾਨੂੰ ਉਹਦੇ ਪੁਆਇੰਟ ਬਾਈ ਪੁਆਇੰਟ ਜਿਹੜੇ ਆ ਕੱਢ ਕੇ ਦਿਖਾਉਣਾ। ਬਈ ਲੱਭ ਜਾ, ਕਿੱਧਰ ਗਈ।
ਨਹੀਂ, ਉਹ ਤਾਂ ਦੋ ਮਿੰਟ ਵੇਟ ਕਰਨਾ ਪੈ ਜਾਏਗਾ ਜੀ। ਕੱਢੀ ਸੀ ਉਹ ਪੁਆਇੰਟ ਸਾਰੇ ਉਹਦੀ ਐਕਚੁਅਲ, ਤੇ ਮੈਂ ਉਹ ਥੋੜ੍ਹੇ ਜਿਹੇ ਇੱਧਰ ਉੱਧਰ ਹੋ ਗਏ ਨੇ, ਮੈਂ ਹੁਣੇ ਤੁਹਾਨੂੰ ਬੜੀ। ਲਓ ਜੀ, ਇਹਦਾ ਉੱਨੀ ਸੌ ਸੱਠ ਦੇ ਵਿੱਚ ਸਤੰਬਰ ਉੱਨੀ ਉੱਨੀ ਸੌ ਸੱਠ ਦੇ ਵਿੱਚ ਇਹ ਹੋਈ ਸੀ, ਫੈਸਿਲਿਟੇਟਡ ਬਾਈ ਵਰਲਡ ਬੈਂਕ, ਕਰਾਚੀ ਦੇ ਵਿੱਚ ਇਹਦਾ ਹੋਇਆ ਸੀ ਸਮਝੌਤਾ ਜਿਹੜਾ ਹੋਇਆ ਸੀ। ਤੇ ਇਹਦੇ 'ਚ ਕੀ ਸੀਗਾ, ਰਿਵਰਸ ਕਿਹੜੇ ਸੀ ਮੇਨ ਮੇਨ ਜਿਹੜੇ ਫੀਚਰ ਇਹਦੇ ਕੀ ਸੀ? ਛੇ ਵੱਡੇ ਦਰਿਆ ਹੈਗੇ ਸੀ ਜਿਹੜੇ ਜਿਨ੍ਹਾਂ ਦੀ ਪਾਣੀ ਦੀ ਵੰਡ ਜਿਹੜੀ ਆ ਉਹ ਮਿੱਥੀ ਗਈ। ਸਤਲੁਜ, ਬਿਆਸ ਤੇ ਰਾਵੀ, ਇਹ ਤਿੰਨ ਜਿਹੜੇ ਇੰਡੀਆ ਨੂੰ ਦੇ ਦਿੱਤੇ ਗਏ ਪੂਰਾ ਅਨਰਿਸਟ੍ਰਿਕਟਡ ਯੂਜ਼ ਵਾਸਤੇ, ਤੇ ਕੁਝ ਲਿਮਟਿਡ ਯੂਜ਼ ਜਿਹੜਾ ਉਹ ਪਾਣੀ ਪਾਕਿਸਤਾਨ ਵਾਸਤੇ, ਜਿਹੜਾ ਪਾਕਿਸਤਾਨ ਦੇ। ਤੇ ਜਿਹੜੇ ਇਹ ਈਸਟਰਨ ਰਿਵਰਸ ਵੱਜਦੇ ਸੀ, ਜਿਹੜੇ ਪੱਛਮੀ ਰਿਵਰ ਜਿਹੜੇ ਦਰਿਆ ਇੰਦਸ, ਸਿੰਧ ਜਿਹੜਾ ਦਰਿਆ, ਜੇਲਮ ਤੇ ਚਨਾਬ, ਇਹ ਪਾਕਿਸਤਾਨ ਨੂੰ ਦਿੱਤੇ ਗਏ, ਮਤਲਬ ਉਹਨਾਂ ਦਾ ਪਾਣੀ ਪਾਕਿਸਤਾਨ ਵਰਤੇਗਾ। ਇਹ ਮੋਟੇ ਤੌਰ ਤੇ ਇਹ ਵੰਡ ਕੀਤੀ ਗਈ। ਇਹਦੇ 'ਚ ਵੀ ਉਹਦੇ 'ਚ ਪਾਕਿਸਤਾਨ ਨੂੰ ਲਿਮਟਿਡ ਪਾਣੀ ਉਹਨਾਂ ਤਿੰਨਾਂ ਦਰਿਆਵਾਂ 'ਚ, ਇਹਦੇ 'ਚ ਇੰਡੀਆ ਨੂੰ ਲਿਮਟਿਡ ਯੂਜ਼ ਦਾ ਅਧਿਕਾਰ ਦਿੱਤਾ ਗਿਆ, ਜਿਵੇਂ ਹਾਈਡਰੋ ਪਾਵਰ ਵਾਸਤੇ, ਇਰੀਗੇਸ਼ਨ ਵਾਸਤੇ ਜਾਂ ਕੁਝ ਸਪੈਸੀਫਿਕ ਏਰੀਆ ਵਾਸਤੇ ਪੀਣ ਵਾਲਾ ਪਾਣੀ। ਮਤਲਬ ਪਹਿਲੇ ਜਿਹੜੇ ਤਿੰਨ ਦਰਿਆ ਪਾਕਿਸਤਾਨ ਨੂੰ, ਉਹਨਾਂ ਦੇ ਵਿੱਚ ਲਿਮਟਿਡ ਯੂਜ਼, ਜਾਂ ਪਹਿਲੇ ਇੰਡੀਆ ਨੂੰ ਈਸਟਰਨ ਰਿਵਰ ਜਿਹੜੇ ਸਤਲੁਜ, ਬਿਆਸ, ਰਾਵੀ, ਤੇ ਉਹਦੇ 'ਚ ਲਿਮਟਿਡ ਯੂਜ਼ ਪਾਣੀ ਦਾ, ਜਿਵੇਂ ਸਤਲੁਜ ਦਾ ਪਾਣੀ ਵੀ ਜਾਂਦਾ ਪਾਕਿਸਤਾਨ ਨੂੰ, ਉਹ ਪਾਕਿਸਤਾਨ। ਇਹ ਜਿਹੜੇ ਤਿੰਨ ਦਰਿਆ ਸਿੰਧ, ਜੇਲ, ਜਿਹੜਾ ਇੰਡਸ, ਜੇਲਮ ਤੇ ਚਨਾਬ, ਇਹ ਪਾਕਿਸਤਾਨ ਨੂੰ ਦਿੱਤੇ ਗਏ, ਪਰ ਇਹਨਾਂ ਦਾ ਪਾਣੀ ਵੀ ਕੁਝ ਵਰਤਣ ਦੀ ਇਜਾਜ਼ਤ ਭਾਰਤ ਨੂੰ ਦਿੱਤੀ ਗਈ ਇਵੇਂ ਸੀ। ਤੇ ਉਹਦੇ 'ਚ ਪਰਸੈਂਟੇਜ ਵੀ ਮਿੱਥੀ ਗਈ, ਪਰਸੈਂਟੇਜ ਕਿੰਨੀ ਹੈ। India is entitled to use up to twenty percent of the water from the western rivers for purpose like power generation and irrigation, subject to strict conditions. ਸ਼ਰਤਾਂ ਵੀ ਲਾਈਆਂ ਗਈਆਂ, ਵੀਹ ਪਰਸੈਂਟ ਪਾਣੀ ਵਰਤ ਸਕਦਾ ਉਹਨਾਂ ਦਰਿਆਵਾਂ ਜਿਹੜੇ ਪਾਕਿਸਤਾਨ ਨੂੰ ਦਿੱਤੇ ਗਏ। ਪਾਕਿਸਤਾਨ ਨੂੰ ਜਿਹੜਾ ਸਿੰਧ ਇੰਡਸ ਸਿਸਟਮ ਜਿਹੜਾ ਹੈ, ਉਹਦਾ ਅੱਸੀ ਪਰਸੈਂਟ ਦਾ ਟੋਟਲ ਵਾਟਰ ਦਾ ਪਾਣੀ ਉਹ ਪਾਕਿਸਤਾਨ ਵਰਤਦਾ ਹੈ ਇਸ ਵੇਲੇ, ਤੇ ਇੰਡੀਆ ਨੂੰ ਵੀਹ ਪਰਸੈਂਟ। ਜਿਵੇਂ ਆਪਾਂ ਕੱਲ੍ਹ ਦਿੱਤੀ ਆ, ਉਹਦੀ ਕੁਆਂਟਿਟੀ ਵੀ ਹੈ ਇੱਕ ਸੌ ਪੈਂਤੀ ਮਿਲੀਅਨ ਏਕੜ ਫੁੱਟ ਜਿਹੜਾ ਉਹ ਪਾਕਿਸਤਾਨ ਵਰਤਦਾ ਹੈ, ਤੇਤੀ ਮਿਲੀਅਨ ਏਕੜ ਫੁੱਟ ਜੋ ਉਸ ਵੇਲੇ ਜੋ ਜਿੰਨਾ ਪਾਣੀ ਸੀ ਜਿਸ ਹਿਸਾਬ ਨਾਲ ਤੇਤੀ ਮਿਲੀਅਨ ਏਕੜ ਫੁੱਟ ਐਨੂਅਲੀ ਜਿਹੜਾ ਉਹ ਇੰਡੀਆ। ਉਹਦੇ 'ਚ ਅੰਡਰਗਰਾਊਂਡ ਵਾਟਰ ਦਾ ਕੋਈ ਜ਼ਿਕਰ ਨਹੀਂ ਸੀ ਇਸ ਟ੍ਰੀਟੀ 'ਚ। ਇਹਦੇ 'ਚ ਇਨਫਰਾਸਟ੍ਰਕਚਰ ਦੀਆਂ ਹੋਰ ਜਿਹੜੀਆਂ ਸ਼ਰਤਾਂ ਕੀ ਕਿਸੇ ਨਾਲ ਸੀ? India can build run of the river dams on the western rivers for hydro power but cannot store water in ways that significantly reduce downstream Pakistan. Bharat dam ਬਣਾ ਸਕਦਾ ਹੈ ਬਿਜਲੀ ਪੈਦਾ ਕਰਨ ਤੇ, ਪਾਣੀ ਨੂੰ ਰੋਕ ਨਹੀਂ ਸਕਦਾ ਵੀ ਰਸਤੇ 'ਚ ਕੋਈ ਰੋਕ ਕੇ ਬਹਿ ਜੇ ਪਾਣੀ। ਇਹ ਸਮਝੌਤੇ ਦੇ ਵਿੱਚ ਇੱਕ ਸ਼ਰਤ ਸੀ। ਸੋ ਅੱਜ ਕਿਹਾ ਨਾ ਕਿ ਪਾਣੀ ਅਸੀਂ ਰੋਕਾਂਗੇ, ਸੋ ਉਹਦੇ ਵਿੱਚ ਇਹ ਸੀ ਕਿ ਇਹ ਜੇ ਸੰਧੀ ਤੇ ਕਾਇਮ ਰਹਿੰਦੇ ਆ ਤਾਂ ਰੋਕ ਨਹੀਂ ਸਕਦੇ ਉਹਨੂੰ। ਹੁਣ ਸੰਧੀ ਨੂੰ ਤੇ ਸੰਧੀ ਨੂੰ ਰੋਕ ਕੇ ਰੋਕ ਸਕਦੇ ਆ ਪਾਣੀ। ਇਸ ਤਰ੍ਹਾਂ ਪਾਕਿਸਤਾਨ ਵੀ ਇਰੀਗੇਸ਼ਨ ਤੇ ਹਾਈਡਰੋ ਪ੍ਰੋਜੈਕਟ ਡਿਵੈਲਪ ਕਰ ਸਕਦਾ ਉਹਨਾਂ ਦੇ ਤੇ, ਪਰ ਰੋਕਾ ਨਹੀਂ, ਰੋਕ ਨਹੀਂ ਸਕਦਾ ਪਾਣੀ। ਮਤਲਬ ਉਹ ਉਹਨਾਂ ਦੇ ਵੀ ਇਹੀ ਸੀ ਕਿ ਸੇਮ ਸੇਮ। ਇੱਕ ਕਮਿਸ਼ਨ ਬਣਾਇਆ ਗਿਆ, ਬਾਈਲੇਟਰਲ ਕਮਿਸ਼ਨ, ਜਿਹੜੇ ਚ ਦੋਵਾਂ ਮੁਲਕਾਂ ਦੇ ਜਿਹੜੇ ਨੁਮਾਇੰਦੇ ਸੀ, ਜਿਹਨੇ ਕਿ ਇਹਦੀ ਇੰਪਲੀਮੈਂਟੇਸ਼ਨ ਤੇ ਡਾਟਾ ਤੇ ਸ਼ੇਅਰ ਕਰਨਾ ਸੀ ਤੇ ਇਹਦੇ ਜਿਹੜੇ ਮਸਲੇ ਝਗੜੇ ਉੱਠਦੇ ਸੀ ਉਹ ਰਜੂ ਕਰੇ। ਉਸ ਵੇਲੇ ਕਮਿਸ਼ਨ ਬਣਾਇਆ ਗਿਆ ਸੀ ਤੇ ਉਹ ਕਮਿਸ਼ਨ ਮਿਲਦਾ ਵੀ ਰਿਹਾ ਕਾਫੀ ਦੇਰ। ਤੇ ਸੋ ਇਹਦੇ 'ਚ ਜਿਹੜੀ ਇਹ ਜਿਹੜਾ ਲੈਟਰ ਲਿਖਿਆ ਭਾਰਤ ਸਰਕਾਰ ਨੇ, ਉਹ 'ਚ ਲਿਖਿਆ ਸੀ ਕਿ ਨੈਗੋਸ਼ੀਏਸ਼ਨ ਤੇ ਨਹੀਂ ਆ ਰਿਹਾ। ਜਿਹੜੇ ਮਸਲੇ ਖੜੇ ਹੁੰਦੇ ਨੇ, ਝਗੜੇ ਖੜੇ ਹੁੰਦੇ ਨੇ, ਉਹ 'ਚ ਨੈਗੋਸ਼ੀਏਸ਼ਨ ਤੇ ਬਾਈਲੇਟਰਲ ਨੈਗੋਸ਼ੀਏਸ਼ਨ ਦਾ ਕਮਿਸ਼ਨ ਬਣਾਇਆ, ਉਹਦੇ 'ਚ ਆਉਣਾ ਚਾਹੀਦਾ। ਤੇ ਬਾਈਲੇਟਰਲ ਨੈਗੋਸ਼ੀਏਸ਼ਨ via Permanent Indus Commission. If unresolved, neutral expert appointed by World Bank reviews technical issues. India ਨੇ ਕਿਹਾ ਵੀ ਉਹ ਨੈਗੋਸ਼ੀਏਸ਼ਨ ਤੇ ਨਹੀਂ ਆ ਰਿਹਾ, ਤੇ ਜੇ ਦੋਵਾਂ 'ਚ ਝਗੜਾ ਨਾ ਨਿਪਟੇ ਫਿਰ ਕੀ ਕਰੋ? ਫਿਰ ਵਰਲਡ ਬੈਂਕ ਜਿਹੜਾ ਉਹ ਅਪਾਇੰਟ ਕਰੇਗਾ ਨਿਊਟਰਲ ਨੈਗੋਸ਼ੀਏਟਰ, ਉਹ ਡਿਸਾਈਡ ਕਰੇਗਾ, ਉਸ ਵਿਚਾਲੇ ਬੈਠ ਕੇ ਵਿਚੋਲਾ ਬਣ ਕੇ ਸਮਝੌਤਾ ਕਰਾਏਗਾ, ਕਿਉਂਕਿ ਵਰਲਡ ਬੈਂਕ ਦੀ ਨਿਗਰਾਨੀ ਹੇਠ ਹੋਇਆ ਸੀ। ਇੱਕ ਹੋਰ, ਜੇ ਬਹੁਤ ਵੱਡੇ ਝਗੜੇ ਖੜੇ ਹੋ ਜਾਣ ਫਿਰ ਕੀ? Court of arbitration can be reconstituted. Arbitration ਹੁੰਦੀ ਹੈ ਨਾ, ਆਪਣੇ ਆਰਬਿਟਰੇਟਰ ਲਾ ਦਿੰਦੇ ਨੇ, ਉਹ ਕਹਿੰਦੇ ਆਰਬਿਟਰੇਸ਼ਨ ਦੀ ਕੋਰਟ ਬਣਾ ਦਿਓ ਫਿਰ ਕੋਈ। ਸੋ ਇਹ ਇਹ ਜਿਹੜੀ ਆ ਇਹਦੇ ਚ ਸ਼ਰਤਾਂ ਸੀਗੀਆਂ। ਵਰਲਡ ਬੈਂਕ ਦਾ ਕੀ ਰੋਲ ਸੀ, ਇਹ ਵੀ ਉਹਦੇ ਚ ਲਿਖਿਆ ਹੋਇਆ।
The World Bank brokered the treaty and is signatory to the certain provisions but is not a guarantor. ਇਹ ਵੀ ਹੈ, ਵਰਲਡ ਬੈਂਕ ਨੇ ਕਰਵਾਇਆ, ਵਰਲਡ ਬੈਂਕ ਸਿਗਨੇਟਰੀ ਵੀ ਹੈਗਾ ਸੀ, ਪਰ ਗਰੰਟਰ ਨਹੀਂ ਹੈ ਵਰਲਡ ਬੈਂਕ। ਇਹਦਾ ਮਤਲਬ ਵੀ ਵਰਲਡ ਬੈਂਕ ਉਹਦੀ ਗਰੰਟੀ ਨਹੀਂ ਦੇ ਵੀ ਐਵੇਂ ਇੱਦਾਂ ਹੀ ਚੱਲਦਾ ਰਹੇ। ਮਤਲਬ ਵਰਲਡ ਬੈਂਕ ਦੀ ਓਬਲੀਗੇਸ਼ਨ ਨਹੀਂ ਹੈ ਕਿ ਉਹਨੂੰ ਰੋਕ ਦੇਵੇ ਦੋਨਾਂ ਮੁਲਕਾਂ ਨੂੰ ਆਪਣੀ ਮਰਜ਼ੀ ਕਰਨ ਤੋਂ। ਵਰਲਡ ਬੈਂਕ ਨੇ technical financial support for dispute resolution, neutral expert ਇਹ ਕਰ ਸਕਦਾ ਹੈ, ਪਰ ਉਹ ਐਨਫੋਰਸ ਨਹੀਂ ਕਰ ਸਕਦਾ ਕੁਛ। Bank has emphasized that it cannot unilaterally alter or terminate the treaty. ਵੀ ਕੋਈ ਵੀ ਯੂਨੀਲੇਟਰਲੀ ਨੂੰ ਆਲਟਰਨੇਟ ਜਾਂ ਟਰਮੀਨੇਟ ਨਹੀਂ ਕਰ ਸਕਦਾ। ਇਹ ਜਿਹੜਾ ਇਹਦੀਆਂ ਮੇਨ ਸ਼ਰਤਾਂ ਜਿਹੜੀਆਂ ਸੀਗੀਆਂ। ਤੇ ਹੁਣ ਜਿਹੜੀ ਇਹ ਹੋਈ ਹੈ, ਇਹ 'ਚ ਇੱਕ ਹੋਰ ਹੈ। ਵੈਸੇ ਤਾਂ ਪਿਛਲੇ ਸਮੇਂ 'ਚ ਕੁਛ ਝਗੜੇ ਵੀ ਹੁੰਦੇ ਰਹੇ ਹੈ, ਕੋਰਟ ਵੀ ਬਣਦੀ ਹੈ, ਵਰਲਡ ਬੈਂਕ ਵੀ ਦਖਲ ਦਿੰਦਾ ਰਿਹਾ ਹੈ, ਇਹਦਾ ਹਿਸਟਰੀ ਹੈਗੀ ਕਾਫੀ। ਉਹਦੇ 'ਚ ਪਾਕਿਸਤਾਨ ਨੇ ਵੀ ਰਿਵਿਊ ਮੋਡੀਫਿਕੇਸ਼ਨ ਦੇ ਵਿੱਚ ਮੰਗੀਆਂ ਸੀ ਦੋ ਹਜ਼ਾਰ ਤੇਈ ਦੇ ਵਿੱਚ, ਇਹ ਵੀ ਹੈਗਾ। ਪਰ ਹੁਣ ਜਿਹੜਾ ਮਸਲਾ ਹੈਗਾ ਕਿ ਇੰਡੀਆ ਨੇ ਇਹ ਕਰ ਦਿੱਤਾ ਕਿ ਅਸੀਂ ਨਹੀਂ ਕਰਾਂਗੇ, ਉਹਨੂੰ ਸੰਧੀ ਨੂੰ ਨਹੀਂ ਮੰਨਾਂਗੇ, ਸੰਧੀ ਰੋਕ ਦਿੱਤੀ ਗਈ ਹੈ, ਤਾਂ ਉਹ ਪਾਣੀ ਕਿਵੇਂ ਰੋਕਿਆ ਜਾਏਗਾ? ਸਵਾਲ ਇਹ ਹੈ, ਜਿਹੜਾ ਪਾਣੀ ਜਾ ਰਿਹਾ ਹੈ ਉਹ ਪਾਣੀ ਦੇ ਫਿਰ ਅੱਜ ਅਹਿਮ ਮੀਟਿੰਗ ਹੋਈ ਹੈ ਭਾਰਤ ਸਰਕਾਰ ਦੀ, ਜਿਸ ਸ਼ਿਵਰਾਜ ਚੌਹਾਨ ਨੇ ਉਹਦੇ ਬਾਅਦ 'ਚ ਅਨਾਉਂਸਮੈਂਟ ਵੀ ਕੀਤੀ ਸੀ, ਤਿੰਨ ਫੇਜ਼ਸ ਦੇ ਵਿੱਚ ਅਸੀਂ ਇਹ ਇੰਪਲੀਮੈਂਟ ਕਰਾਂਗੇ। ਥ੍ਰੀ ਫੇਜ਼ ਕਿਉਂ? ਜੇ ਪਾਣੀ ਰੋਕਣਾ ਤਾਂ ਉਹਦੇ ਬਾਅਦ ਡੈਮ ਬਣਾਉਣਾ ਚਾਹੀਦਾ, ਕੋਈ ਨਹਿਰ ਚਾਹੀਦੀ ਹੈ, ਰਸਤਾ ਚਾਹੀਦਾ। ਅਤੇ ਇਸ ਗੱਲ 'ਤੇ ਇਹ ਪਾਣੀ ਦੇ ਰੋਕਣ ਨੂੰ ਟਾਈਮ ਲੱਗੇਗਾ, ਸਿਸਟਮ ਬਣੇਗਾ ਕੋਈ ਤਾਂ ਹੀ ਰੁਕੇਗਾ ਪਾਣੀ, ਇੱਦਾਂ ਤਾਂ ਰੁਕ ਨਹੀਂ ਸਕਦਾ। ਪਾਣੀ ਦੇ ਰੋਕਣ ਨੂੰ ਇਹ ਪਾਕਿਸਤਾਨ ਨੇ ਕੀ ਰਿਐਕਟ ਕੀਤਾ ਕਿਵੇਂ, ਕਿ ਉਹਨਾਂ ਨੇ ਕਿਹਾ ਕਿ ਜੇ ਪਾਣੀ ਰੋਕਿਆ ਤੁਸੀਂ ਤਾਂ ਅਸੀਂ ਸਮਝਾਂਗੇ ਇਹ ਜੰਗ ਦੀ ਸ਼ੁਰੂਆਤ ਹੈ, ਤਾਂ ਇਹ ਵਾਰ ਹੈ, ਇਹ ਸਾਡੇ ਖਿਲਾਫ ਜੰਗ ਹੈ। ਤਾਂ ਮਤਲਬ ਐਡੀ ਸੀਰੀਅਸ ਇਸ ਗੱਲ ਨੂੰ ਉਹਨਾਂ ਨੇ ਲਿਆ, ਜਾਂ ਐਡਾ ਸੀਰੀਅਸ ਮਸਲਾ ਹੈਗਾ ਇਹ ਕਿ ਉਹਨਾਂ ਨੇ ਕਿਹਾ ਜੀ ਇਹਦਾ ਸਮਝਾਂਗੇ ਤੁਸੀਂ ਜੰਗ ਛੇੜਤੀ ਸਾਡੇ ਨਾਲ। ਸੋ ਹੁਣ ਪਾਣੀ ਭਾਰਤ ਸਰਕਾਰ ਨੇ ਬੰਦ ਕਰਨਾ, ਉਹਦੇ ਵਾਸਤੇ ਤਰੀਕੇ ਵਰਤਣੇ ਹੈ, ਆਜ਼ਾਦ ਕਰਨੇ ਹੈ, ਬੰਦ ਬਣਾਉਣਾ ਹੈ, ਡਿਵਰਟ ਕਰਨਾ, ਕਿਵੇਂ ਕਰਨਾ ਹੈ। ਅਤੇ ਜਿਹਨੂੰ ਉਹ ਜੰਗ ਦਾ ਨਾਂ ਦੇ ਰਹੇ ਹੈ, ਤਾਂ ਤੁਸੀਂ ਆਪੇ ਹਿਸਾਬ ਲਾ ਸਕਦੇ ਹੋ ਕਿ ਉਹਦਾ ਇਸ ਦੇ ਇਵਜ ਵਜੋਂ ਭੜਕ ਕੇ ਉਹਨਾਂ ਨੇ ਬਹੱਤਰ ਦੀ ਸੰਧੀ ਜਿਹੜੀ ਹੈ ਸ਼ਿਮਲਾ ਐਗਰੀਮੈਂਟ ਨੂੰ ਰੱਦ ਕਰਨ ਦਾ ਉਹਨਾਂ ਨੇ ਉਹ ਸਸਪੈਂਡ ਕਰ ਦਿੱਤਾ ਹੈ। ਸੋ ਇਸ ਜੇ ਪਾਣੀ ਬੰਦ ਹੋ ਜਾਂਦਾ ਪਾਕਿਸਤਾਨ ਨੂੰ ਜਿਹੜਾ ਜਾਂਦਾ ਹੈ ਉਹ ਤਿੰਨ ਦਰਿਆਵਾਂ ਦਾ, ਤੇ ਉਹ ਤੇ ਜਾਂਦਾ ਮੇਨਲੀ ਉਹ ਪੰਜਾਬ 'ਚ ਹੀ ਹੈ, ਐਂਟਰ ਤਾਂ ਪੰਜਾਬ 'ਚ ਹੀ ਕਰਦਾ, ਬਾਕੀ ਸਾਰੇ ਮੁਲਕ 'ਚ ਜਾਂਦਾ ਹੈ। ਤੇ ਪੰਜਾਬ ਦੇ ਜਿਹੜੀ ਜ਼ਮੀਨ ਹੈ, ਜਿਹੜੀ ਜ਼ਰਖੇਜ਼ ਜ਼ਮੀਨ ਹੈ, ਉਹ ਉਹਨਾਂ ਨਾਲ ਹੁੰਦੀ ਹੈ, ਉਹਦੇ ਨਾਲ ਹੀ ਫਸਲਾਂ ਹੁੰਦੀ ਹੈ, ਉਹਨਾਂ ਦਾ ਸਾਰਾ ਜਿਹੜਾ ਪਾਣੀ ਪੀਣ ਵਾਲਾ ਵੀ ਦੂਸਰਾ ਵੀ ਵਰਤਿਆ ਜਾਂਦਾ ਹੈ। ਤੇ ਜੇਕਰ ਇਹ ਸਾਰਾ ਪਾਣੀ ਬੰਦ ਹੋ ਜਾਂਦਾ, ਪਾਕਿਸਤਾਨ 'ਚ ਪਾ ਜਿਹੜਾ ਸੋਕਾ ਵੀ ਪਏਗਾ, ਪਾਕਿਸਤਾਨ ਦੀ ਜਿਹੜੀ ਪੈਦਾਵਾਰ ਹੁੰਦੀ ਹੈ ਉਹ ਵੀ ਜਿਹੜੀ ਨਹੀਂ ਹੋਏਗੀ, ਤਾਂ ਪਾਕਿਸਤਾਨ ਵਾਸਤੇ ਬਹੁਤ ਵੱਡਾ ਸੰਕਟ ਖੜ੍ਹਾ ਹੋਏਗਾ, ਜਿਹਦੇ ਕਰਕੇ ਹੀ ਉੱਥੇ ਭੜਕਾਹਟ ਹੈਗੀ ਹੈ। ਪਰ ਇਹ ਕਦੋਂ ਹੋਏਗਾ, ਬੰਦ ਕਿਵੇਂ ਹੋਏਗਾ ਪਾਣੀ, ਕੀ ਹੋ ਸਕਦਾ ਉਹ? ਤੇ ਦੂਸਰਾ ਜਿਹੜਾ ਭਾਰਤ ਸਰਕਾਰ ਨੇ ਜਿਹੜੇ ਕਾਰਨ ਦਿੱਤੇ ਹੈ, ਉਹ ਸਿਰਫ ਇਹ ਨਹੀਂ ਦਿੱਤਾ, ਉਹ ਦੂਸਰੇ ਕਾਰਨ ਵੀ ਦਿੱਤਾ ਹੈ ਤਾਂ ਕਿ ਜਿਹੜੀ ਕੋਈ ਜਿਹੜਾ ਇਹ ਐਲੀਗੇਸ਼ਨ ਨਾ ਲੱਗੇ ਸਾਡੇ ਤੇ ਸਿਰਫ ਵੀ ਐਵੇਂ ਕਰਤਾ, ਉਹ 'ਚ ਲੌਜਿਕ ਬਾਕੀ ਵੀ ਦਿੱਤਾ ਭਾਰਤ ਸਰਕਾਰ ਨੇ। ਤੇ ਹੁਣ ਦੇਖਦੇ ਹਾਂ, ਹਾਲਾਤ ਤਾਂ ਬਹੁਤ ਸੈਂਸਿਟਿਵ ਨੇ, ਸੰਵੇਦਨਸ਼ੀਲ ਨੇ, ਪਰ ਇਹਦਾ ਅੱਗੇ ਕੀ ਨਤੀਜਾ ਨਿਕਲਦਾ ਹੈ? ਜੇ ਜਦੋਂ ਪਾਣੀ ਬੰਦ ਹੁੰਦਾ ਤਾਂ ਉਦੋਂ ਪਾਕਿਸਤਾਨ ਹੋਰ ਕੀ ਇਹਦਾ ਜਵਾਬ ਕਰੇਗਾ? ਪਰ ਇਹ ਇਹ ਬਹੁਤ ਕਹਿਣਾ ਮੁਸ਼ਕਲ ਹੈ, ਪਰ ਹਾਲਤ ਜਿਹੜੀ ਬਹੁਤ ਸੰਵੇਦਨਸ਼ੀਲ ਬਣੀ ਹੋਈ ਹੈ ਤੇ ਦੋਵੇਂ ਪਾਸੇ ਬੜਾ ਜਿਹੜਾ ਬਹੁਤ ਹੀ ਇਹ ਕਹਿ ਲਓ ਕਿ ਕਿਸੇ ਹੱਦ ਤੱਕ ਕਹਿ ਸਕਦੇ ਵੀ ਜੰਗ ਦੇ ਬੱਦਲ ਵੀ ਛਾ ਸਕਦੇ ਆ ਜੀ। ਇਸ ਲਈ ਅੱਜ ਲਈ ਇੰਨੇ, ਫਿਰ ਅਸੀਂ ਜਿਹੜਾ ਬਹੱਤਰ ਦਾ ਸ਼ਿਮਲਾ ਐਗਰੀਮੈਂਟ ਉਹਦੇ ਵਾਸਤੇ ਵੱਖਰੀ ਗੱਲ ਕਰਾਂਗੇ। ਬਹੁਤ ਮਿਹਰਬਾਨੀ।